ਰਾਜਨੀਤੀ ਹੁਣ ਇੱਕ ਬਲੈਕਮੇਲਿੰਗ ਦੀ ਰਹਿ ਗਈ। ਮਾਜਨੇ ਵਾਲੇ ਬੰਦੇ ਬਹੁਤ ਘਟਦੇ ਜਾਂਦੇ ਆ। ਰਾਜਨੀਤੀ ਬਲੈਕਮੇਲਿੰਗ ਦੀ ਰਹਿ ਗਈ, ਜਿਹੜੇ ਮਾਜਨੇ ਵਾਲੇ ਬੰਦੇ ਉਹ ਘਟਦੇ ਜਾਂਦੇ ਆ। ਹੁਣ ਜਿੰਨੇ ਵੀ ਕੋਈ ਵੀਡੀਓ ਹੈ ਜਾਂ ਕਿਸੇ ਦੀ ਸੀਕ੍ਰੇਟ ਵੀਡੀਓ ਹੈ, ਉਹ ਜੇ ਕਿਸੇ ਨੇ ਲੈਣੀ ਹੋਵੇ ਤਾਂ ਬਿਕਰਮ ਮਜੀਠੀਆ ਤੇ ਲੈ ਲਿਆ ਕਰੋ ਭਾਈ। ਰੋਜ਼ ਲਾਈਵ ਹੋ ਕੇ ਕਹਿ ਜਾਂਦਾ, ਫਲਾਨੇ ਦੀ ਵੀਡੀਓ ਹੈ ਮੇਰੇ ਕੋਲੇ, ਮੈਂ ਜਨਤਕ ਕਰ ਦੂੰ, ਫਲਾਨੇ ਦੀ ਵੀਡੀਓ ਹੈ ਮੇਰੇ ਕੋਲੇ, ਮੈਂ ਜਨਤਕ ਕਰ ਦੂੰ। ਇਹਦਾ ਮਤਲਬ ਹੀ ਆਲ ਪੰਜਾਬ ਦਾ ਸਾਰਾ ਧੰਦਾ ਹੀ ਤੇਰੇ ਕੋਲ ਚੱਲਦਾ। ਇਹ ਬਲੈਕਮੇਲਿੰਗ ਕਰਦਾ ਹੈ, ਬਲੈਕਮੇਲਿੰਗ ਕਰਕੇ ਡਰਾਉਂਦਾ ਅਗਲੇ ਨੂੰ ਤੇ ਜਾਂ ਤਾਂ ਕਰ, ਜਿਹਦੀਆਂ ਜਿਹਦੀਆਂ ਵੀਡੀਓ ਹੈਗੀਆਂ ਜਨਤਕ ਕਰੋ ਭਾਈ ਤੁਸੀਂ। ਹੁਣ ਜੋਤੀ ਯਾਦਵ ਦੀ ਰੌਲਾ ਪਈ ਜਾਂਦਾ ਆਈਪੀਐਸ ਅਫਸਰ ਦਾ, ਹਰਜੋਤ ਬੈਂਸ ਦਾ, ਉਹ ਕਹੀ ਜਾਂਦਾ ਮੇਰੇ ਕੋਲ ਵੀਡੀਓ ਹੈ ਇਹਨਾਂ ਦੀ। ਬਿਨਾਂ ਮਤਲਬ ਤੋਂ ਇਲਜ਼ਾਮ ਲਾਉਣੇ ਗਲਤ ਹੁੰਦੇ ਆ ਸਰਕਾਰਾਂ ਦੇ ਵਿੱਚ। ਪਹਿਲਾਂ ਘੋਖੋ ਪਰਖੋ। ਆ ਚੈਨਲ ਵਾਲੇ ਆ ਟੀਆਰਪੀ ਲੈਣ ਦੇ ਮਾਰੇ ਇਹ ਇੰਸਪੈਕਟਰ ਨੂੰ ਚੱਕੀ ਫਿਰਦੇ ਆ। ਉਹ ਪਰਚਾ ਤਾਂ ਕਿਹੜਾ ਕਰਾਉਣਗੇ? ਮੈਨੂੰ ਐਂ ਲੱਗਦਾ ਵੀ ਸੰਵਿਧਾਨ ਦੀ ਧਾਰਾ 311 ਜੋ ਇੰਸਪੈਕਟਰ ਡਿਸਮਿਸ ਹੋਊਗੀ ਆਉਣ ਵਾਲੇ ਸਮੇਂ ਦੇ ਵਿੱਚ, ਉਹ ਨੌਕਰੀ ਤੋਂ ਹੱਥ ਧੋਊਗੀ, ਕਿਉਂਕਿ ਤੱਥ ਹੀ ਨਹੀਂ ਕੋਲੇ। ਦੂਸਰੀ ਗੱਲ, ਬਿਕਰਮ ਮਜੀਠੀਆ ਕਹਿੰਦਾ ਮੈਂ ਵੀਡੀਓ ਜਨਤਕ ਕਰ ਦਿੰਦਾ, ਕੋਈ 15 ਅਗਸਤ ਤੇ ਜਨਤਕ ਕਰਦਾ, ਕੋਈ 26 ਜਨਵਰੀ ਤੇ ਕਰਦਾ, ਫਿਰ ਕਰਦਾ ਹੈ ਨਹੀਂ। ਇਹਨਾਂ ਨੇ ਬਿਨਾਂ ਤਪੱਸਿਆ ਕਰੇ, ਮਜੀਠੀਏ ਵਰਗਿਆਂ ਨੇ ਬਿਨਾਂ ਤਪੱਸਿਆ ਕਰੇ ਰਾਜ ਭਾਗ ਦਾ ਆਨੰਦ ਮਾਣਿਆ। 10 ਸਾਲ ਵੱਡੀ ਕੁਰਸੀ ਰਹੀ ਹੈ, ਸੀਐਮ ਦੀਆਂ ਪਾਵਰਾਂ ਵਰਤਦਾ ਰਿਹਾ, ਪੁਲਿਸ ਤੋਂ ਬੂਟ ਪਾਲਸ ਕਰਾਉਂਦਾ ਰਿਹਾ, ਜਰਾਬਾਂ ਪਵਾਉਂਦਾ ਰਿਹਾ, ਪੁਲਿਸ ਮੁਲਾਜ਼ਮ ਇਹਦੇ ਬੂਟ ਪਾਉਂਦੇ ਰਹੇ ਆ। ਵੀਡੀਓ ਕੱਢ ਲਓ YouTube ਤੇ ਜੇ ਮੈਂ ਝੂਠ ਬੋਲਦਾ। ਹੁਣ ਉਹ ਗੱਲਾਂ ਹਜਮ ਨਹੀਂ ਆਉਂਦੀਆਂ। ਇਹ ਸੋਚੀ ਜਾਂਦੇ ਆ, ਸੋਚੀ ਜਾਂਦੇ ਆ, ਜਦੋਂ ਕੁਰਸੀ ਵੱਲੀ ਜਾਂਦੇ ਆ ਫਿਰ ਇਹਨਾਂ ਦੇ ਦਿਮਾਗ ਤੇ ਲੋਡ ਪੈ ਜਾਂਦਾ, ਵਜਨ ਪੈ ਜਾਂਦਾ, ਫਿਰ ਜਵਲੀਆਂ ਮਾਰਨ ਲੱਗ ਜਾਂਦੇ, ਅਪਸੈਟ ਹੋ ਜਾਂਦੇ ਨੇ।
ਹੁਣ ਵਿਧਾਨ ਸਭਾ 'ਚ ਵੀ ਨਹੀਂ ਜਾ ਸਕਦਾ। ਸਿੱਧੂ ਨਾਲ ਲੜਾਈ ਹੋਈ, ਰਾਣੇ ਗੁਰਜੀਤ ਨਾਲ ਹੋਈ, ਹੋਰ ਇੱਧਰ ਉੱਧਰ ਹੋਈ। ਵੀਡੀਓ ਹੈ, ਫਿਰ ਵੀਡੀਓ ਕੀ ਕਰੂਗੀ? ਜੇ ਮਜੀਠੀਆ ਸਾਹਿਬ ਤੁਹਾਡੇ ਕੋਲੇ ਲੋਕਾਂ ਦੀਆਂ ਵੀਡੀਓ ਹੈ, ਫਿਰ ਵੀਡੀਓ ਕਿਉਂ ਉੱਤੇ ਡਿੱਗਦੀ ਹੈ? ਤੁਹਾਡੀਆਂ ਵੀਡੀਓ ਜਨਤਕ ਹੋਈਆਂ, ਇੱਕ ਤੁਹਾਡੇ ਬੰਦਿਆਂ ਨੇ, ਮਜੀਠੀਆ ਸਾਹਿਬ ਤੁਹਾਡੇ ਬੰਦਿਆਂ ਨੇ ਥਾਣੇਦਾਰ ਮਾਰਤਾ, ਆਪਦੀ ਕੁੜੀ ਦੀ ਇੱਜ਼ਤ ਬਚਾਉਂਦਾ ਸੀ, ਉਹ ਵੀਡੀਓ ਲੋਕਾਂ ਤੱਕ ਹੋਈ, ਤੁਹਾਨੂੰ ਕੀ ਹੋਇਆ? ਦੂਸਰਾ, ਚਿੱਟੇ ਦੇ ਪਰਚੇ ਦਰਜ ਹੋਏ ਐ, ਆਪਾਂ ਉਹ ਸ਼ਰਮ ਨਹੀਂ ਮੰਨੀ। ਫਿਰ ਔਰਬਿਟ ਬੱਸ ਚੋਂ ਮਾਵਾਂ ਧੀਆਂ ਨੂੰ ਧੱਕਾ ਦੇ ਕੇ ਬਾਹਰ ਸਿੱਟਤਾ ਸੀ, ਦਾਖਲ ਹੋਈਆਂ ਕੁੜੀਆਂ, ਉਹ ਵੀਡੀਓ ਆਪਣੀ ਚੱਲੀ ਜਾਂਦੀ ਹੈ, ਹਜੇ ਵੀ ਚੱਲੀ ਜਾਂਦੀ ਹੈ, ਆਪਾਂ ਫੇਰ ਨਹੀਂ ਸੰਗ ਮੰਨੀ। ਫਿਰ ਬਰਨਾਲੇ ਕਾਂਡ ਹੋਇਆ ਸੀ ਇੱਕ ਲੜਕੀ ਦਾ, ਹੋਰ ਅਨੇਕਾਂ ਟੀਚਰ ਕੁੱਟੇ ਗਏ, ਲੇਡੀ ਟੀਚਰ ਕੁੱਟਦੇ, ਤੁਹਾਡੇ ਮੰਤਰੀਆਂ ਦੀਆਂ ਵੀਡੀਓ ਹੈ। ਤੁਸੀਂ ਤਾਂ ਕੁਝ ਖਾਧਾ ਨਹੀਂ, ਤੁਸੀਂ ਤਾਂ ਸ਼ਰਮ ਮੰਨੀ ਨਹੀਂ। ਹੁਣ ਹਰੇਕ ਜਣੇ ਖਣੇ ਦੀ ਕਟਾਰੂ ਚੱਕ ਦੀ ਮੇਰੇ ਕੋਲੇ ਵੀਡੀਓ ਹੈ ਜੀ, ਮੇਰੇ ਕੋਲੇ ਹਰਜੋਤ ਬੈਂਸ ਦੀ ਵੀਡੀਓ ਹੈ, ਮੇਰੇ ਕੋਲੇ ਭਗਵੰਤ ਮਾਨ ਦੀ ਵੀਡੀਓ ਹੈ, ਭਗਵੰਤ ਮਾਨ ਦੀ ਕੁੜੀ ਨੇ ਵੀਡੀਓ ਭੇਜੀ ਹੈ ਵੀ ਤੈਂ ਦੱਸ ਸਾਰੇ ਪੰਜਾਬ ਦਾ ਚੌਂਕੀਦਾਰ ਲੈ ਰੱਖਿਆ। ਇਹਦਾ ਤਾਂ ਮਜੀਠੀਏ ਦਾ ਪਿੱਦੂ ਦੀ ਬਹੂ ਵਾਲਾ ਕੰਮ ਹੈ, ਉਹਦੇ ਕੋਲੇ ਸਾਰੇ ਪਿੰਡ ਦੀਆਂ ਚੁਗਲੀਆਂ ਹੁੰਦੀਆਂ, ਕੌਣ ਕੀ ਕਰਦਾ, ਕਿਹਨੇ ਰਜਿਸਟਰੀ ਕਰਾਉਣੀ ਹੈ, ਕਿਹਦੇ ਘਰੇ ਪੈਸੇ ਆਏ ਹੈ, ਕਿਹਦੀ ਕੁੜੀ ਚਲੀ ਗਈ, ਕਿਹਦੇ ਆ ਰਿਸ਼ਤੇਦਾਰ ਆਏ ਹੈ, ਕਿਹਦਾ ਮੁੰਡਾ ਵਿਆਹਿਆ ਗਿਆ, ਕਿਹਦੀ ਮੰਗ ਸੁੱਟ ਗਈ, ਉਹ ਸਾਰਾ ਹਿਸਾਬ ਕਿਤਾਬ ਹੁੰਦਾ, ਲੋਕ ਉਹਦੇ ਕੋਲੇ ਜਾ ਕੇ ਪੁੱਛਦੇ। ਉਹਦਾ ਨਾਂ ਸੀ ਪਿੱਦੂ ਦੀ ਬਹੂ। ਉਹ ਪਿੱਦੂ ਦੀ ਬਹੂ ਵਾਲਾ ਕੰਮ ਇਹਦਾ। ਹੁਣ ਇਹ ਤੜਕੇ ਲਾਈਵ ਹੋ ਜਾਂਦਾ, ਮੇਰੇ ਕੋਲ ਵੀਡੀਓ ਉਹਦੀ, ਮੈਂ ਐਂ ਕਰ ਦੂੰ, ਮੈਂ ਬਾਹ ਕਰ ਦੂੰ, ਵੀ ਜਾਂ ਤਾਂ ਕਰਦੇ ਲੋਕਾਂ ਵਿੱਚ ਜਨਤਕ। ਫਿਰ ਦੂਜੀ ਗੱਲ ਹੈ, ਜਿਹਦੀ ਵੀਡੀਓ ਬਣੀ ਹੈ ਉਹਨੂੰ ਵੀ ਪਤਾ ਹੋਊਗਾ ਵੀ ਯਾਰ ਮੇਰੀ ਵੀਡੀਓ ਬਣੀ ਹੈ, ਬਣੀ ਹੈ ਤਾਂ ਬਣੀ ਹੈ, ਆਪੇ ਭੁਗਤੂ ਅਗਲਾ। ਪਰ ਬਿਨਾਂ ਮਤਲਬ ਤੋਂ ਕਿਸੇ ਨੂੰ ਬਲੈਕਮੇਲ ਕਰਨਾ, ਕਿਸੇ ਦੀ ਛਵੀ ਨੂੰ ਖਰਾਬ ਕਰਨਾ, ਇਹ ਤਾਂ ਕੋਈ ਚੰਗੀ ਗੱਲ ਨਹੀਂ ਨਾ। ਤੁਹਾਡਾ ਤਾਂ ਇੱਕ ਧੰਦਾ ਹੈ ਕਿਰਦਾਰ ਕੁਸ਼ੀ ਕਰਨਾ ਕਿਸੇ ਦੀ। ਰਾਜਨੀਤਿਕ ਲੀਡਰਾਂ ਨੇ ਤਾਂ ਇੱਕ ਧੰਦਾ ਬਣਾ ਰੱਖਿਆ ਵੀ ਇਹਨੇ ਐਂ ਕੀਤਾ ਜੀ, ਉਹਨੇ ਐਂ ਕੀਤਾ ਜੀ, ਇਹਨੇ ਐਂ ਕੀਤਾ ਜੀ। ਪਰ ਆਪਾਂ ਵੀ ਦੱਸੋ ਨਾ ਵੀ ਰੈਵਨਿਊ ਮਿਨਿਸਟਰਾਂ ਦੇ ਰਾਹੀਂ ਆਪਾਂ ਵੀ ਤਹਿਸੀਲਦਾਰ ਲਾ ਲਾ ਕੇ ਕੀ ਕੁਛ ਕੀਤਾ। 27 29 ਐਨਡੀਪੀਐਸ ਐਕਟ ਦਾ ਵਾਧਾ ਹੋਇਆ ਜੁਰਮ ਦੇ ਵਿੱਚ, ਗੱਡੀਆਂ ਮੁਹੱਈਆ ਕੀਤੀਆਂ, ਗੋਦਾਮ ਦਿੱਤੇ, ਪਰਚਾ ਦਰਜ ਹੋਇਆ, ਜੇਲ੍ਹ ਗਏ, ਹੋਰ ਪੁਲਿਸ ਨਾਲ ਵਧੀਕੀਆਂ ਹੋਈਆਂ।
ਪੁਲਿਸ ਨੇ ਵਧੀਕੀਆਂ ਕੀਤੀਆਂ, ਤੁਸੀਂ ਪੁਲਿਸ ਨਾਲ ਵੀ ਵਧੀਕੀਆਂ ਕੀਤੀਆਂ। ਹੁਣ ਇਹਨਾਂ ਨੂੰ ਜਿਹੜੇ ਆਮ ਆਦਮੀ ਪਾਰਟੀ ਦੇ ਹੈ, ਮੇਰਾ ਕੋਈ ਮਤਲਬ ਨਹੀਂ ਆਮ ਆਦਮੀ ਪਾਰਟੀ ਨਾਲ, ਬਟ ਵੀ ਇਹ ਨਵੇਂ ਮੁੰਡੇ ਸੀਗੇ। ਚਲੋ ਸਰਕਾਰ ਬੰਦਾ ਹੌਲੀ ਹੌਲੀ ਸਿੱਖ ਜਾਂਦਾ ਹੁੰਦਾ, ਚਲਾਉਣੀ ਕੋਈ ਔਖੀ ਨਹੀਂ। ਨਵੇਂ ਮੁੰਡੇ ਮੰਤਰੀ ਬਣੇ ਸੀ, ਅਨਮੈਰਿਡ ਸੀ। ਪਹਿਲਾਂ ਤਾਂ ਇਹਨਾਂ ਨੇ ਇਹ ਕਿਹਾ ਵੀ ਇਹ ਤਾਂ ਵਿਆਹ ਕਰਾਉਣ ਵਾਲੇ ਰਹਿ ਗਏ ਜੀ। ਉਹ ਵਿਆਹ ਭਾਈ ਜਿਹਦੇ ਹੁਣ ਜਿਹੜੇ ਬੰਦਾ ਅਨਮੈਰਿਡ ਹੈ, 27 28 ਸਾਲ ਦਾ ਮੰਤਰੀ ਬਣ ਗਿਆ, ਉਹ ਵਿਆਹ ਵੀ ਕਰਾਊਗਾ। ਦੂਸਰਾ ਕਿ ਇਹਨਾਂ ਦੇ ਕੰਮ ਨਹੀਂ ਬੋਲਦੇ, ਕਾਮ ਬੋਲਦਾ ਇਹਨਾਂ ਦਾ, ਇਹਨਾਂ ਦਾ ਕਾਮ ਬੋਲਦਾ। ਮਤਲਬ ਕਾਮ ਦੂਜੇ ਲੋਟ ਕਹਿੰਦਾ ਸੀ। ਵੀਡੀਓ ਪਈ ਆ ਮਜੀਠੀਆ ਸਾਹਿਬ ਦੀਆਂ, ਵੇਖ ਲਓ YouTube ਤੇ। ਹੁਣ ਕਾਮ ਬੋਲਦਾ, ਜੇ ਹੁਣ ਇੱਕ ਬੰਦਾ ਮੰਤਰੀ ਮਾੜਾ ਹੈ ਜਾਂ ਇੱਕ ਬੰਦੇ ਤੋਂ ਗਲਤੀ ਹੋ ਗਈ ਤਾਂ ਸਾਰੀ ਕੈਬਨਿਟ ਤਾਂ ਨਹੀਂ ਮਾੜੀ ਵੀ ਜੋ ਆਪਾਂ ਕੁਝ ਕਹੀ ਚੱਲੀਏ ਆਪਣੀ ਸੱਚ ਹੈ। ਹੁਣ ਕਾਮ ਤਾਂ ਤੁਹਾਡੇ ਸੁੱਚੇ ਲੰਗਾਹ 'ਚ ਵੀ ਬੋਲਦਾ ਸੀ। ਮਾਝੇ ਦੇ ਜਰਨੈਲ ਤੁਸੀਂ ਹੋ, ਉਹਦੇ ਥੱਲੇ ਕੰਮ ਕੀਤਾ, ਫਿਰ ਉਹਨੂੰ ਹੁਣ ਰਲਾਉਣ ਨੂੰ ਫਿਰਦੇ ਹੋ ਤੁਸੀਂ। ਕਾਮ ਹੋਰ ਵੀ ਬਥੇਰਾ ਕੁਝ ਹੋਇਆ ਤੁਹਾਡੇ ਰਾਜ ਦੇ ਵਿੱਚ। ਦੂਜੇ ਤੇ ਦੂਸ਼ਣਬਾਜ਼ੀ ਲਾਉਣੀ ਬਹੁਤ ਸੌਖੀ ਹੈ, ਫਿਰ ਆਪ ਸੁਣਨ ਦਾ ਸਹਿਣ ਦਾ ਮਾਦਾ ਰੱਖਿਆ ਕਰੋ। ਫਿਰ ਜਦੋਂ ਕੋਈ ਤੁਹਾਨੂੰ ਤੁਹਾਡਾ ਰਾਜਨੀਤਿਕ ਲੀਡਰ ਤੁਹਾਡੇ ਬਾਰੇ ਕਹਿ ਦਿੰਦਾ ਹੈ, ਫਿਰ ਉਹਦੀ ਰੋਟੀ ਵੀ ਨਹੀਂ ਖਾਂਦੇ, ਨਾਲ ਦੀ ਨਾਲ ਲਾਈਵ ਹੋ ਜਾਂਦੇ ਹੋ। ਮਾਇਨਾ ਨਹੀਂ, ਪੇਸ਼ੈਂਸ ਨਹੀਂ। ਇਸ ਕਰਕੇ ਜਿਹੜਾ ਹੈਗਾ ਵੀ ਕਿਸੇ ਦੀ ਕਿਰਦਾਰ ਕੁਸ਼ੀ ਕਰਨਾ ਪਹਿਲਾਂ ਆਪਾਂ 100 ਵਾਰ ਸੋਚੀਏ। ਇਹ ਨਹੀਂ ਹੁੰਦਾ ਵੀ ਮੇਰੇ ਕੋਲੇ ਯਾਰ ਵੀਡੀਓ ਪਈ ਹੈ, ਮੇਰੇ ਕੋਲੇ ਉਹਦੀ ਪਈ ਹੈ। ਠੀਕ ਹੈ, ਤੁਹਾਨੂੰ ਕਿਸੇ ਅਫਸਰ ਨੇ ਦੇਤੀ ਹੋਣੀ ਆ ਵੀਡੀਓ, ਕਿਉਂਕਿ ਜਿਹੜੇ ਅਫਸਰ ਤੁਹਾਡੇ ਰਾਜ ਭਾਗ ਦੇ ਵਿੱਚ ਸੀਗੇ ਉਹੀ ਅਫਸਰ ਹੁਣ ਲੱਗੇ ਹੋਏ ਆ। ਪੱਖਪਾਤੀ ਹੁੰਦੀ ਹੈ, ਹੁੰਦੀ ਹੈ। ਜਿਹਨੂੰ ਹੁਣ ਪ੍ਰਮੋਟ ਕਰਾਇਆ ਹੋਵੇ, ਹੁਣ ਇੱਕ ਪਲੱਸ 2 ਪੜ੍ਹਿਆ, ਕਾਂਸਟੇਬਲ ਭਰਤੀ ਹੋਇਆ ਵਾ, ਉਹਨੂੰ ORP rank ਦੇਤਾ, ਫੁੱਲ ਜਿਹਾ ਲਾ ਲਿਆਂਦਾ, ਪਿੰਡ ਇਲਾਕੇ 'ਚ ਤਾਂ ਉਹ ਵੱਜੂਗਾ ਨਾ, ਮੈਂ ਥਾਣੇਦਾਰ ਹਾਂ, ਜਿਹਦੇ ਹੁਣ ਲਵਾਇਆ ਭਾਈ ਉਹ ਤਾਂ ਤੈਨੂੰ ਵੀਡੀਓ ਦੇਊਗਾ ਨਾ। ਇਸ ਕਰਕੇ ਜਿਹੜੇ ਜਾਅਲੀ ਬੰਦੇ ਹੁੰਦੇ ਉਹਨਾਂ ਨੇ ਜਾਅਲੀ ਕੰਮ ਕਰਨੇ ਹੁੰਦੇ ਆ, ਰੈਪਰ, ਕਾਪੀਰਾਈਟ। ਸੋ ਜਿਹੜਾ ਜਦੋਂ ਵੀ ਆਪਾਂ ਕੋਈ ਫੇਸਬੁੱਕ ਵੇਖਦੇ ਆ, YouTube ਦੇਖਦੇ ਆ, ਤਾਂ ਮਜੀਠੀਆ ਸਾਹਿਬ, ਬਿਕਰਮ ਮਜੀਠੀਆ ਇਹੀ ਕਹਿੰਦੇ ਸੁਣਿਆ, ਮੇਰੇ ਕੋਲ ਫਲਾਨੇ ਦੀ ਵੀਡੀਓ ਹੈ, ਮੇਰੇ ਕੋਲ ਫਲਾਨੇ ਫਲਾਨੇ ਦੀ ਵੀਡੀਓ ਹੈ।
ਤਾਂ ਤੁਸੀਂ ਸਾਈਬਰ ਕ੍ਰਾਈਮ ਹੋ ਰਹੇ ਨੇ, ਸਾਈਬਰ ਸੈੱਲ ਦੇ ਵਿੱਚ ਲੱਗੋ, ਲੋਕਾਂ ਦੀਆਂ ਵੀਡੀਓ ਫੁਟੇਜ ਕਢਾ ਕੇ ਤੁਸੀਂ ਲੋਕ ਸਮਾਜ ਸੇਵੀ ਕੰਮ ਕਰੋ। ਜੇ ਤੁਹਾਨੂੰ ਇੰਨਾ ਗਿਆਨ ਹੈ ਵੀਡੀਓ ਦਾ, ਵੀਡੀਓ ਬਾਰੇ ਨੌਲੇਜ ਹੈ, ਤਾਂ ਤੁਸੀਂ ਸਮਾਜ ਸੇਵੀ ਕੰਮ ਕਰੋ। ਇਸ ਕਰਕੇ ਇਹਨਾਂ ਨੇ ਸਵੇਰੇ ਰੋਟੀ ਖਾ ਕੇ ਹੋਰ ਕੋਈ ਕੰਮ ਨਹੀਂ, ਸਾਰਾ ਦਿਨ ਲੋਕਾਂ ਦੀਆਂ ਨਿੰਦਿਆ, ਚੁਗਲੀ, ਕਿਰਦਾਰ ਕੁਸ਼ੀ, ਉਹਨੂੰ ਕੀ ਕਹਿਣਾ ਹੈ, ਉਹਦੀ ਵੀਡੀਓ ਬਾਰੇ ਕੀ ਕਹਿਣਾ ਹੈ, ਉਹ ਬੰਦੇ ਨੂੰ ਕੀ ਕਹਿਣਾ ਹੈ, ਉਹਦੇ ਬਾਰੇ ਕੀ ਕਹਿਣਾ ਹੈ, ਉਹਦੇ ਪਰਿਵਾਰ ਬਾਰੇ ਕੀ ਕਹਿਣਾ ਹੈ, ਇਹ ਸਾਰਾ ਦਿਨ ਜਿਹੜੇ ਭੰਬੂ ਤਾਰੇ ਆ ਇਹ ਲੋਕਾਂ ਨੂੰ ਦਿਖਾਈ ਜਾਂਦੇ ਰਹਿੰਦੇ ਨੇ। ਤੁਸੀਂ ਸਾਰੇ ਚਾਹੇ ਸਾਰੇ ਪੰਜਾਬ ਦੀ ਵੀਡੀਓ ਦਿਖਾ ਦਿਓ, ਚਾਹੇ ਸਾਰੀ ਕੈਬਨਿਟ ਦੀ ਵੀਡੀਓ ਦਿਖਾ ਦਿਓ, ਚਾਹੇ ਸਾਰਾ, ਉਹ ਕਹਿੰਦੇ ਹੁੰਦੇ ਨਾ ਇੱਕ ਕਹਾਵਤ ਬਣੀ ਹੋਈ ਆ, ਕਹਿੰਦਾ ਸਾਰਾ ਪਿੰਡ ਮਰ ਜੇ ਚਾਹੇ ਤੁਹਾਨੂੰ ਨੰਬਰਦਾਰੀ ਨਹੀਂ ਮਿਲਦੀ, ਉਹ ਗੱਲ ਤੁਹਾਡੇ ਨਾਲ ਹੋਈ ਵੀ ਹੈ। ਤੁਸੀਂ ਜਿਹਦੇ ਮਰਜ਼ੀ ਕੱਪੜੇ ਲਾਹ ਲਾਹ ਕੇ ਵੀਡੀਓ ਦਿਖਾ ਦਿਓ, ਤੁਹਾਡੀ ਸਰਕਾਰ ਨਾ ਅੱਜ ਬਣੇ ਨਾ ਕੱਲ੍ਹ ਬਣੇ, ਨਾ ਲੋਕਾਂ ਨੇ ਤੁਹਾਨੂੰ ਚੁਣਨਾ। ਆਪੂ ਬਣੇ ਚੌਧਰੀ ਆ, ਕੋਈ ਪੰਥ ਰਤਨ ਬਣਿਆ ਫਿਰਦਾ, ਪਿਓ ਪੁੱਤ ਦੀ ਤਾਰੀਫ ਕਰਦਾ ਰਿਹਾ ਉਹਦੇ ਚ ਕਬੱਡੀ ਟੂਰਨਾਮੈਂਟ 'ਚ, ਪੁੱਤ ਪਿਓ ਦੀ ਕਰਦਾ ਰਿਹਾ ਵੀ ਆ ਗਏ ਜੀ ਇੱਕ ਦੂਜੇ ਨੂੰ, ਉਹ ਦੂਜਾ ਦੂਜੇ ਨੂੰ ਪੰਥ ਰਤਨ ਦਵਾਉਂਦਾ। ਆਪੂ ਬਣੇ ਚੌਧਰੀ, ਕੋਈ ਮਾਝੇ ਦਾ ਜਰਨੈਲ ਬਣਿਆ ਹੋਇਆ, ਜਿਵੇਂ ਬਿਕਰਮ ਮਜੀਠੀਆ। ਜਰਨੈਲ ਇਹੋ ਜਿਹੇ ਕੰਮ ਨਹੀਂ ਕਰਦੇ ਹੁੰਦੇ, ਜਰਨੈਲ ਜਰਨੈਲਾਂ ਵਾਲੇ ਕੰਮ ਕਰਦੇ ਹੁੰਦੇ ਆ, ਚਿੱਟਾ ਨਹੀਂ ਵੇਚਦੇ ਹੁੰਦੇ ਜਰਨੈਲ। ਜਰਨੈਲ ਕੋਈ ਥਾਣੇਦਾਰ ਨੂੰ ਨਹੀਂ ਕੁੱਟਦੇ ਹੁੰਦੇ, ਥਾਣੇਦਾਰ ਨੂੰ ਨਹੀਂ ਮਰਵਾਉਂਦੇ ਹੁੰਦੇ। ਜੋ ਆਪਦੀ ਕੁੜੀ ਦੀ ਇੱਜ਼ਤ ਬਚਾਉਂਦਾ ਸੀ, ਅੰਮ੍ਰਿਤਸਰ ਦੇ ਵਿੱਚ ਥਾਣੇਦਾਰ ਦੀ ਮੌਤ ਹੋ ਗਈ, ਕੁੱਟ ਕੇ ਮਾਰਤਾ ਵਿਚਾਰਾ ਉਹ, ਉਹਦੇ ਪਰਿਵਾਰ ਬਾਰੇ ਨਹੀਂ ਪੁੱਛਿਆ ਗਿਆ। ਜਰਨੈਲ ਕਿਸੇ ਦੀਆਂ ਚੁਗਲੀਆਂ ਨਹੀਂ ਕਰਦੇ ਹੁੰਦੇ, ਜਰਨੈਲ ਮਿਸਲਾਂ ਦੇ ਜਰਨੈਲ ਬਣੇ ਆ, ਜਰਨੈਲ ਜਰਨੈਲਾਂ ਵਾਲਾ ਕੰਮ ਕਰਦੇ ਹੁੰਦੇ, ਮਰਦਾਂ ਵਾਲਾ। ਸੋ ਵੀਰੋ, ਮੇਰਾ ਇਸ ਮਾਧਿਅਮ ਰਾਹੀਂ ਕਹਿਣ ਦਾ ਮਤਲਬ ਇਹ ਹੈ ਕਿ ਕੋਈ ਗੱਲ ਨਹੀਂ, ਵੀਡੀਓ ਵੂਡੀਓ ਇਹੀਆਂ ਬਣਦੀਆਂ ਹੀ ਰਹਿੰਦੀਆਂ ਹੁੰਦੀਆਂ। ਜੋ ਬੰਦਾ ਇਮਾਨਦਾਰੀ ਨਾਲ ਜਾਂ ਧੀਰਜ ਨਾਲ ਕੰਮ ਕਰਦਾ, ਉਹਦੇ ਤੋਂ ਗਲਤੀਆਂ ਵੀ ਹੋ ਜਾਂਦੀਆਂ ਹੁੰਦੀਆਂ। ਕੋਈ ਅਫਸਰ ਆ ਚਾਹੇ, ਉਹ ਤੋਂ ਗਲਤ ਪਰਚੇ ਵੀ ਹੋ ਜਾਂਦੇ ਹੁੰਦੇ ਆ, ਰੂਟੀਨ ਦੇ ਵਿੱਚ ਹੋ ਜਾਂਦਾ, ਨਿਕਲ ਜਾਂਦੀ ਆ ਕੋਈ ਦਰਖਾਸਤ। ਇਹ ਨਹੀਂ ਹੁੰਦਾ ਵੀ ਉਹਨੇ ਕੋਈ ਵੱਡਾ ਸਪੈਸੀਫਿਕ ਜੁਰਮ ਕਰਤਾ। ਹੁਣ ਜਿਹੜੇ ਲੋਟ ਇਹ ਕਿਰਦਾਰ ਕੁਸ਼ੀ ਸਰਕਾਰ ਦੀ ਕਰਦੇ ਆ, ਉਵੇਂ ਤਾਂ ਹੁੰਦੀ ਨਹੀਂ। ਹੁਣ ਜੋਤੀ ਆਈਪੀਐਸ ਮੈਡਮ ਦੀ ਵੀਡੀਓ ਹੈ ਮੇਰੇ ਕੋਲੇ, ਮੇਰੇ ਕੋਲੇ ਹਰਜੋਤ ਬੈਂਸ ਦੀ ਵੀਡੀਓ ਹੈ, ਮੇਰੇ ਕੋਲੇ ਫਲਾਨੇ ਮੰਤਰੀ ਦੀ ਹੈ, ਮੇਰੇ ਕੋਲੇ ਮਾਈਨਿੰਗ ਦੀ ਹੈ, ਮੇਰੇ ਕੋਲੇ ਕਟਾਰੂ ਚੱਕ ਦੀ ਹੈ, ਮੇਰੇ ਕੋਲ ਭਗਵੰਤ ਮਾਨ ਦੀ ਹੈ, ਭਗਵੰਤ ਮਾਨ ਦੇ ਬੱਚਿਆਂ ਦੀ ਵੀਡੀਓ ਹੈ। ਇਹਨਾਂ ਵੀਡੀਓ ਨਾਲ ਨਾ ਕੁਝ ਅੱਜ ਹੋਵੇ ਨਾ ਕੱਲ੍ਹ ਹੋਵੇ। ਇਹ ਬੇਤੁਕੀਆਂ ਬਿਆਨਬਾਜ਼ੀਆਂ, ਬੇਤੁਕੀਆਂ ਲੋਕਾਂ ਨੂੰ ਭੰਬਲ ਭੂਸੇ 'ਚ ਪਾਉਣ ਵਾਲਾ ਉਹੋ ਜਿਹੇ ਲੋਕ ਹੈ ਜਿਹੜੇ ਨੂੰ ਸੁਣੀ ਜਾਂਦੇ ਨੇ, ਪਤਾ ਨਹੀਂ ਕਿੱਥੋਂ ਟਾਈਮ ਕੱਢਦੇ ਆ। ਸੋ ਇਹ ਕੁੱਲ ਮਿਲਾ ਕੇ ਇੱਕ ਬਲੈਕਮੇਲਿੰਗ ਹੈ, ਕਿਸੇ ਨੂੰ ਥੱਲੇ ਲਾਉਣਾ, ਉਹਦੀ ਕਿਰਦਾਰ ਕੁਸ਼ੀ ਕਰਨੀ। ਸਭ ਤੋਂ ਵੱਡੀ ਗੱਲ ਹੁੰਦੀ ਹੈ ਜੋ ਬੰਦਾ ਕਿਤਾਬਾਂ ਪੜ੍ਹਦਾ, ਸੁਣਦਾ ਜਾਂ ਗੁਰਬਾਣੀ ਪੜ੍ਹਦਾ, ਸੁਣਦਾ, ਉਹ ਤੇ ਵਿਚਾਰ ਕਰਦਾ, ਵਿਚਾਰ ਕਰਕੇ, ਸੋਚ ਕੇ, ਸਮਝ ਕੇ, ਅਮਲ ਕਰਕੇ ਫੇਰ ਦੋ ਟੁੱਕ ਗੱਲ ਕਰਦਾ। ਤੁਸੀਂ ਆਪਣੇ ਪ੍ਰਧਾਨ ਮੰਤਰੀ ਸਾਹਿਬ ਦੇਖਿਆ ਮਨਮੋਹਨ ਸਿੰਘ, ਉਹ ਜਦੋਂ ਬੋਲਦੇ ਸੀ ਤਾਂ ਠੋਕ ਕੇ ਦੋ ਸ਼ਬਦ ਬੋਲਦੇ ਸੀ, ਨਹੀਂ ਜਮਾ ਨਹੀਂ ਬੋਲਦੇ ਸੀ। ਹੁਣ ਬੇਮਤਲਬੀਆਂ ਗੱਲਾਂ ਕਰਨੀਆਂ, ਬੇਫਜ਼ੂਲ ਦੀਆਂ ਗੱਲਾਂ ਕਰਨੀਆਂ, ਇਸ ਤਰ੍ਹਾਂ ਲੋਕ ਨਾ ਮਗਰ ਲੱਗਣ, ਸੁਣ ਲੈਂਦੇ ਆ, ਠੀਕ ਹੈ, ਰੈਲੀਆਂ 'ਚ ਲੈ ਜਾਂਦੇ ਹੋ, ਅਗਲੇ ਤਾੜੀਆਂ ਮਾਰ ਕੇ ਮੁੜ ਆਉਂਦੇ ਆ। ਉਹ ਜਦੋਂ ਪਟਾਰੀ ਆਪਾਂ ਖੋਲ੍ਹਦੇ ਆ ਵੋਟਾਂ ਵਾਲੀ, ਫੇਰ ਪਤਾ ਲੱਗਦਾ ਵੀ ਯਾਰ ਆਪਾਂ ਉਹਦੀ ਕਿਰਦਾਰ ਕੁਸ਼ੀ ਕਰੀ ਸੀ, ਉਹਦੀਆਂ ਕਿੰਨੀਆਂ ਪਈਆਂ, ਜਾਂ ਆਪਾਂ ਉਹਦਾ ਚੰਗਾ ਕਰਿਆ ਸੀ ਉਹਦੀਆਂ ਕਿੰਨੀਆਂ ਪਈਆਂ, ਜਾਂ ਉਹਦਾ ਮਾੜਾ ਕਰਿਆ ਸੀ ਉਹਦੀਆਂ ਕਿੰਨੀਆਂ ਪਈਆਂ। ਵੋਟਾਂ ਨਿਕਲਦੀਆਂ 150। ਸੋ ਇਸ ਕਰਕੇ ਮੈਂ ਮਾਧਿਅਮ ਰਾਹੀਂ ਬੇਨਤੀ ਕਰਨਾ ਚਾਹੁੰਦਾ ਸਿੱਖ ਸੰਗਤ ਨੂੰ, ਪੰਜਾਬ ਵਾਸੀਆਂ ਨੂੰ ਖਾਸ ਕਰਕੇ, ਕਿ ਇਹ ਬੇਤੁਕੀਆਂ ਨਾ ਵੀਡੀਓ, ਇਹਨਾਂ ਦੇ ਵਿੱਚ ਕੋਈ ਤੰਤ ਹੈ ਨਾ ਕੋਈ ਗੱਲ 'ਚ ਦਮ ਹੈ ਇਹਨਾਂ ਦੀ 'ਚ। ਇਹੋ ਜਿਹੀਆਂ ਚੀਜ਼ਾਂ ਤੇ ਆਪਦਾ ਨੈਟ ਪੈਕ ਜਾਂ ਸਮਾਂ ਬਰਬਾਦ ਨਾ ਕਰਿਆ ਕਰੋ। ਹੁਣ ਇਹ ਹਰਜੋਤ ਬੈਂਸ ਤੇ ਉਹ ਉਹਦੇ ਘਰੋਂ ਹੈ, ਜੋਤੀ ਯਾਦਵ ਆਈਪੀਐਸ ਅਫਸਰ ਹੈ, ਉਹਦੀ ਹੁਣ 5-7 ਦਿਨ ਇਹ ਕਿਰਦਾਰ ਕੁਸ਼ੀ ਪੂਰੀ ਕਰਨਗੇ। ਨਿਕਲਣਾ ਨਿਕਲਾਉਣਾ ਉਹ 'ਚ ਕੁਛ ਨਹੀਂ। ਜਿਹੜੇ ਇਹਨਾਂ ਦੇ ਰਾਜ ਦੇ ਵਿੱਚ ਵੱਡੇ ਵੱਡੇ ਸਕੈਂਡਲ ਹੋਏ ਆ, ਵੱਡੇ ਵੱਡੇ 250-250 ਕਰੋੜ ਦੇ ਘਪਲੇ ਹੋਏ ਨੇ, ਬੀਜ ਘੁਟਾਲਾ ਹੋਇਆ ਜਿਹਦੇ 'ਚ ਕਿਸਾਨਾਂ ਦਾ ਲੱਕ ਹੀ ਤੋੜ ਕੇ ਰੱਖਤਾ, ਉਹਨੂੰ ਉਜਾਗਰ ਕਰੋ। ਜਿਹੜੀਆਂ ਗਲਤ ਕੰਮ ਕਰਿਆ ਉਹਦੀਆਂ ਮਾਫੀਆਂ ਮੰਗੋ ਲੋਕਾਂ ਤੋਂ। ਥੋਤੋਂ ਆਪ ਦਾ ਤਾਂ ਮਜੀਠੀਆ ਸਾਹਿਬ ਸੰਭਲਦਾ ਨਹੀਂ, ਲੋਕਾਂ ਨੂੰ ਤੁਸੀਂ ਨਸੀਹਤ ਦੇਣ ਜਾਂਦੇ ਹੋ, ਦੂਜੇ 'ਚ ਬੁਰਾਈ ਕਰਦੇ ਹੋ। ਜਦੋਂ ਆਪਾਂ ਇੱਕ ਉਂਗਲ ਕਰਦੇ ਹਾਂ ਕਿਸੇ ਬੰਨੀ, ਤਿੰਨ ਆਪਦੇ ਵੱਲੇ ਆਉਂਦੀਆਂ। ਪਹਿਲਾਂ ਜਿਹੜੀਆਂ ਤਿੰਨ ਤੁਹਾਡੇ ਬੰਨੀ ਆ ਉਹਦਾ ਸੁਧਾਰ ਕਰੋ। ਸੋ ਮੈਂ ਇਸ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਕਿ ਜੋ ਸੱਚੀ ਸੁੱਚੀ ਗੱਲ ਹੁੰਦੀ ਆ ਉਸ ਚੀਜ਼ ਨੂੰ ਸ਼ੇਅਰ ਕਰਿਆ ਕਰੀਏ ਆਪਾਂ। ਇਹ ਫਾਲਤੂ ਦਾ ਜਿਹੜਾ ਹੈਗਾ ਟਾਈਮ ਹੈ, ਇਹੋ ਜਿਹੇ ਲੋਕਾਂ ਤੇ ਕਦੇ ਵੀ ਖਰਾਬ ਨਾ ਕਰੋ। ਔਨ ਮੈਰਿਟ, ਔਨ ਰਿਕਾਰਡ, ਤੱਥਾਂ ਦੇ ਆਧਾਰ ਤੇ ਜਿਹੜੀ ਕੋਈ ਚੀਜ਼ ਆਉਂਦੀ ਹੈ ਤਾਂ ਜਾ ਕੇ ਉਹਨੂੰ ਮੰਨਿਆ ਜਾਂਦਾ ਹੁੰਦਾ। ਨਹੀਂ ਐਵੇਂ ਨਹੀਂ ਕਿਸੇ ਆਈਪੀਐਸ, ਆਈਏਐਸ ਦੀ ਜਾਂ ਕਿਸੇ ਮੰਤਰੀ ਦੀ ਬਿਨਾਂ ਮਤਲਬ ਤੋਂ ਬੇਇੱਜ਼ਤੀ ਕਰ ਦਈਏ। ਦੋ ਸ਼ਬਦ ਕਹਿਣ ਨਾਲ ਅਗਲੇ ਦਾ ਨੁਕਸਾਨ ਜ਼ਰੂਰ ਹੁੰਦਾ ਵੀ ਯਾਰ ਹਾਂ, ਆਹ ਗੱਲ ਹੋਊਗੀ, ਫਿਰ ਉਹ ਗਾਂਹ ਵਾਲਾ TRP ਵਧਾਉਂਦਾ, ਫਿਰ ਮੇਰੇ ਵਰਗਾ ਗਾਂਹ ਦੀ ਗਾਂਹ ਗੱਲ ਸੁਣ ਕੇ ਫਿਰ ਆਪਦਾ ਚੈਨਲ ਚਲਾਉਣਾ ਚਾਹੁੰਦਾ ਵੀ ਆ ਯਾਰ ਹਾਂ, ਆਹ ਕਰੀਏ ਆਪਾਂ। ਬਿਨਾਂ ਮਤਲਬ ਦੀ ਕਿਦਾਰ ਕੁਸ਼ੀ ਨਹੀਂ ਕਰਨੀ ਚਾਹੀਦੀ। ਹਾਂ, ਤੱਥਾਂ ਦੇ ਆਧਾਰ ਤੇ ਗੱਲ ਕਰੋ। ਫਿਰ ਇਹ ਕਿਹਾ ਨਾ ਕਰ ਵੀ ਮੇਰੇ ਕੋਲੇ ਫਲਾਨੇ ਦੀ ਵੀਡੀਓ, ਜਾਂ ਤਾਂ ਜਨਤਕ ਕਰਿਆ ਕਰ, ਫਿਰ ਅਗਲਾ ਦੱਸੂਗਾ ਕੀ ਭਾਅ ਵਿਕਦੀ ਹੈ। ਸੋ ਵੀਰੋ, ਬਿਨਾਂ ਮਤਲਬ ਤੋਂ ਕਿਸੇ ਦੀ ਕਿਦਾਰ ਕੁਸ਼ੀ ਨਹੀਂ ਕਰਨੀ ਚਾਹੀਦੀ। ਮੈਂ ਪੱਤਰਕਾਰ ਸਾਹਿਬਾਨਾਂ ਨੂੰ ਬੇਨਤੀ ਕਰਦਾ, ਜੋ ਯੂਟਿਊਬਰ ਆ ਉਹਨਾਂ ਨੂੰ ਬੇਨਤੀ ਕਰਦਾ ਵੀ ਆਪਦੇ TRP ਲੈਣ ਲਈ ਬਿਨਾਂ ਮਤਲਬ ਦੀ ਆਪਾਂ ਜਿਹੜਾ ਹੈ ਕਿਸੇ ਦਾ ਕਿਦਾਰ ਕੁਸ਼ੀ ਨਾ ਕਰੀਏ। ਫਿਰ ਮੁੜ ਕੇ ਜੇ ਕੋਈ ਫਿਰ ਨੋਟਿਸ ਆ ਜਾਂਦਾ ਨਾ, ਫਿਰ ਇਹ ਲੋਕ ਖੜਦੇ ਨਹੀਂ ਕੋਰਟ 'ਚ। ਜੇ ਇੱਕ ਨੋਟਿਸ ਆ ਗਿਆ ਡੈਫੇਮੇਸ਼ਨ ਦਾ, ਮੁੜ ਕੇ ਖੜਦੇ ਨਹੀਂ। ਫਿਰ ਤਾਂ ਜੀ ਉਹਨੇ ਕਿਹਾ ਸੀ, ਮੈਨੂੰ ਤਾਂ ਇਹਨੇ ਕਿਹਾ ਸੀ, ਮੈਨੂੰ ਤਾਂ ਉਹ ਕਿਹਾ ਸੀ। ਆ 50 ਚੈਨਲ ਵਾਲੇ ਮੈਂ ਪੇਸ਼ੀਆਂ ਭੁਗਤਦੇ ਤੁਰੇ ਫਿਰਦੇ ਦੇਖੇ ਆ। ਸੋ ਉਮੀਦ ਕਰਦੇ ਹਾਂ ਅਸੀਂ ਸਾਫ਼ ਸੁਥਰਾ ਜਿਹੜਾ ਕੰਮ ਆ ਲੋਕਾਂ ਨੂੰ ਦਿਖਾਵਾਂਗੇ, ਬਿਨਾਂ ਮਤਲਬ ਤੋਂ ਕਿਸੇ ਦੀ ਕਿਦਾਰ ਕੁਸ਼ੀ ਨਹੀਂ ਕਰਾਂਗੇ। ਸੋ ਵੀਡੀਓ ਚੰਗੀ ਲੱਗੀ, ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।